ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੇ ਕੋਲ ਸੱਚ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਜਿਹਦੇ ਕੋਲ ਸੱਚ ਹੈ, ਉਹ ਬੰਦਾ ਹਮੇਸ਼ਾ ਹੱਸਦਾ ਰਹਿੰਦਾ ਹੈ, ਉਸਦੇ ਚਿਹਰੇ ਤੇ ਹਮੇਸ਼ਾ ਮੁਸਕਾਨ ਰਹਿੰਦੀ ਹੈ। ਤੇ ਜਿਹੜੇ ਬੰਦੇ ਦਾ ਜਮੀਰ ਹੀ ਮਰ ਗਿਆ, ਫਿਰ ਉਹਦੇ ਕੋਲ ਲੱਖਾਂ ਰੁਪਏ ਹੋਣ, ਕਰੋੜਾਂ ਰੁਪਏ ਹੋਣ, ਅਰਬਾਂ ਰੁਪਏ ਹੋਣ, ਕੀ ਫਾਇਦਾ? ਜਦੋਂ ਬੰਦੇ ਦਾ ਜਮੀਰ ਹੀ ਮਰ ਗਿਆ, ਫਿਰ ਲੱਖਾਂ ਕਰੋੜਾਂ ਦਾ ਕੋਈ ਫਾਇਦਾ ਨਹੀਂ। ਜਿਹੜੇ ਬੰਦੇ ਦਾ ਜਮੀਰ ਮਰਿਆ ਹੋਵੇ, ਉਹ ਬੰਦਾ ਹਮੇਸ਼ਾ ਦੁਖੀ ਰਹਿੰਦਾ ਹੈ। ਹਾਲਾਂਕਿ ਉਹਦੇ ਕੋਲ ਲੱਖਾਂ ਕਰੋੜਾਂ ਰੁਪਏ ਵੀ ਹੁੰਦੇ ਨੇ, ਫਿਰ ਵੀ ਉਹ ਦੁਖੀ ਰਹਿੰਦਾ ਹੈ। ਤੇ ਜਿਹੜਾ ਬੰਦਾ ਸੱਚ ਬੋਲਦਾ ਹੈ, ਭਾਵੇਂ ਉਸਦੇ ਕੋਲੋਂ ਧਨ ਦੌਲਤ ਨਾ ਹੋਵੇ, ਘੱਟ ਹੋਵੇ, ਫਿਰ ਵੀ ਸੱਚ ਬੋਲਣ ਵਾਲਾ ਬੰਦਾ ਹਮੇਸ਼ਾ ਖੁਸ਼ ਰਹਿੰਦਾ ਹੈ, ਉਹ ਹਮੇਸ਼ਾ ਖਿੜਿਆ ਹੋਇਆ ਰਹਿੰਦਾ ਹੈ। ਇਸ ਕਰਕੇ ਹਮੇਸ਼ਾ ਸੱਚ ਬੋਲੋ ਤੇ ਝੂਠ ਬੋਲਣ ਵਾਲਾ ਬੰਦਾ, ਜਿਹਦਾ ਜਮੀਰ ਮਰਿਆ ਹੋਵੇ, ਉਹ ਬੰਦਾ ਕਦੇ ਖੁਸ਼ ਨਹੀਂ ਰਹਿੰਦਾ। ਇਸ ਕਰਕੇ ਸੱਚ ਬੋਲੋ, ਸੱਚ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।